ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ, ਗੱਲ ਕਿਰਤੀ ਲੋਕਾਂ ਦੀ ਚੈਨਲ ਵੱਲੋਂ। ਤੇ ਅੱਜ ਸਾਡੇ ਨਾਲ BKU ਕ੍ਰਾਂਤੀਕਾਰੀ ਦੇ ਜ਼ਿਲ੍ਹਾ ਪ੍ਰਧਾਨ ਪ੍ਰਸ਼ੋਤਮ ਕੁਮਾਰ ਜੀ ਮੌਜੂਦ ਨੇ, ਜੋ ਕਿ ਕੱਲ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ ਹੈਗਾ ਤੇ ਪਿੰਡ ਮਹਿਰਾਜ ਤੋਂ ਬਲਵੰਤ ਮਹਿਰਾਜ ਜੀ, ਉਹਨਾਂ ਨੂੰ ਵੀ ਅਰੈਸਟ ਕੀਤਾ ਰਾਤ ਦਾ। ਤੇ ਕਰਦੇ ਹਾਂ ਆਪਾਂ ਪ੍ਰਸ਼ੋਤਮ ਕੁਮਾਰ ਜੀ ਨਾਲ ਗੱਲਬਾਤ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ।
ਪ੍ਰਧਾਨ ਜੀ, ਮਸਲਾ ਕੀ ਹੈਗਾ ਵੀ ਤੁਹਾਡੇ ਜਥੇਬੰਦੀ ਵੱਲੋਂ ਇਹ ਕੋਈ ਪ੍ਰੋਗਰਾਮ ਨਹੀਂ ਸੀ ਤੇ ਜਿਹੜੇ ਬੰਦੇ ਹੈਗੇ ਗੇ ਤੁਹਾਡੇ ਜਿਹੜੇ ਆਗੂ ਆ, ਉਹ ਅਰੈਸਟ ਕੀਤੇ ਗਏ ਆ ਤੇ ਕਈ ਜ਼ਿਲ੍ਹਿਆਂ 'ਚ ਕੀਤੇ ਗਏ, ਇਹਦੇ ਬਾਰੇ ਸਾਨੂੰ ਖੁੱਲ੍ਹ ਕੇ ਦੱਸੋ ਜੀ।
ਹਾਂਜੀ, ਜਿਹੜਾ ਇਹ ਇਹਨਾਂ ਦਾ ਰਾਤ ਦਾ ਅਚਾਨਕ ਛਾਪਿਆਂ ਦਾ ਪ੍ਰੋਗਰਾਮ ਹੈ, ਇਹ ਕੱਲ ਕਿਤੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਗੱਲਬਾਤ ਹੈ ਉਹ ਸਰਕਾਰ ਨਾਲ ਟੁੱਟ ਗਈ ਸੀ, ਜਿਨ੍ਹਾਂ ਨੇ ਚੰਡੀਗੜ੍ਹ 5 ਤਰੀਕ ਨੂੰ ਲਾਉਣਾ ਸੀ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਇਹ ਪਹਿਲਾਂ ਤੋਂ ਹੀ 1 ਸਾਲ ਤੋਂ ਸ਼ੰਭੂ ਬਾਰਡਰ ਤੇ ਬੈਠੀ ਹੈ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਹਿੱਸਾ ਹੈ। ਇਸ ਲਈ ਜਿਹੜੇ ਤਾਂ ਉਹ ਜਥੇਬੰਦੀਆਂ ਉਹ ਤਾਂ ਸੁਚੇਤ ਹੋਣਗੇ, ਪਰ ਇਹ ਸਰਕਾਰ ਨੇ ਜਿਹੜਾ ਸਾਡੇ ਘਰਾਂ ਦੇ ਵਿੱਚ ਰਾਤ ਨੂੰ ਮਤਲਬ ਛਾਪੇਮਾਰੀ ਕੀਤੀ ਹੈ, ਬਲਵੰਤ ਮਹਿਰਾਜ ਨੂੰ ਰਾਤ ਅਰੈਸਟ ਕਰ ਲਿਆ, ਤੜਕੇ ਮੇਰੇ ਘਰੇ ਵੀ ਛਾਪੇਮਾਰੀ ਹੋਈ ਹੈ, ਸਾਡੀ ਸੂਬਾ ਜਨਰਲ ਸਕੱਤਰ ਸੁਖਵਿੰਦਰ ਕੌਰ ਦੇ ਘਰੇ ਵੀ ਹੋਈ ਹੈ। ਤੇ ਬਾਅਦ 'ਚ ਜਦੋਂ ਇੱਥੋਂ ਦੇ DSP ਨਾਲ ਗੱਲ ਕੀਤੀ, DSP ਫੂਲ ਨਾਲ, ਤਾਂ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ, ਇਹ ਮਤਲਬ ਚਲੋ ਕੋਈ ਮਿਸਟੇਕ ਹੋ ਜਾਂਦੀ ਹੈ ਤੇ ਕੋਈ ਨਹੀਂ, ਤੁਹਾਡਾ ਬੰਦਾ ਛੱਡ ਦਿੰਦੇ ਆ। ਬਲਵੰਤ ਮਹਿਰਾਜ ਰਾਤ ਦਾ ਅਰੈਸਟ ਹੈ, ਅਸੀਂ ਹੱਥ ਨਹੀਂ ਆਏ।
ਕਿਹੜੇ ਥਾਣੇ 'ਚ ਹੈ ਜੀ?
ਉਹ ਇਹਨਾਂ ਦੇ ਦੱਸਣ ਮੁਤਾਬਕ ਥਾਣਾ ਕੈਂਟ ਬਠਿੰਡਾ ਹੈ, ਕਿਉਂਕਿ ਪੁਲਿਸ ਵੀ ਬਾਹਰਲੀ ਸੀ, ਬਠਿੰਡੇ ਸੰਗਤ ਮੰਡੀ ਦੀ, ਹੋਰਾਂ ਮੰਡੀਆਂ ਦੀ, ਹੋਰਾਂ ਥਾਣਿਆਂ ਦੀ ਪੁਲਿਸ ਸੀ। ਇਸ ਲਈ ਇਹ ਸਾਨੂੰ ਕਹਿੰਦੇ ਵੀ 8, 8:30 ਵਜੇ ਨੂੰ ਉਹਨੂੰ ਰਿਲੀਜ਼ ਕਰ ਦਿਆਂਗੇ। ਫਿਰ 11 ਵਜੇ ਦਾ ਦਿੱਤਾ, ਫਿਰ 12 ਵਜੇ ਦਾ ਦਿੱਤਾ, ਪਰ ਸਾਨੂੰ ਆਹ ਹੁਣ ਮੇਰਾ 5:30, 6 ਵੱਜਣ ਦਾ ਟਾਈਮ ਹੈ। ਅਸੀਂ ਆਏ ਸੀ ਇਕੱਠੇ ਹੋ ਕੇ DSP ਦਫ਼ਤਰ, ਪਰ ਇੱਥੋਂ ਦਾ DSP ਜਿਹੜਾ ਉੱਥੇ ਨਾਕਾ ਲੱਗਿਆ ਹੋਇਆ ਗਿੱਲ ਕਲਾਂ ਸਦਰ ਥਾਣੇ, ਉੱਥੇ ਬੈਠਾ ਹੈ। ਜਦੋਂ ਫੋਨ ਕਰੀਦਾ, ਕਹਿੰਦਾ ਤੁਸੀਂ ਇੱਥੇ ਆ ਜਾਓ। ਅਸੀਂ ਪੁੱਛਣ ਹੀ ਆਏ ਸੀਗੇ ਵੀ ਭਾਈ ਉਹਨੂੰ ਕਿਹੜੇ ਉਸ 'ਚ ਰੱਖਿਆ, ਜੇ ਹੋਰਾਂ ਜ਼ਿਲ੍ਹਿਆਂ ਨੇ ਛੱਡ ਤੇ। ਗੁਰਦਾਸਪੁਰ ਦੇ ਚੋਂ ਸਾਡਾ ਅਸ਼ੋਕ ਭਾਰਤੀ ਸੀ ਸੂਬੇ ਦਾ ਲੀਡਰ, ਉਹ ਉੱਥੋਂ ਦੀ ਪ੍ਰਸ਼ਾਸਨ ਨੇ ਮਤਲਬ ਭੇਜਤਾ। ਜਰਨੈਲ ਸਿੰਘ ਕਾਲੇ ਕੇ ਸੰਗਰੂਰ ਜ਼ਿਲ੍ਹੇ 'ਚ ਹੈ, ਉਹ ਸਾਡਾ ਸੂਬੇ ਦਾ ਲੀਡਰ ਸੀ, ਉਹਨੂੰ ਵੀ ਭੇਜਤਾ। ਪਰ ਇੱਥੇ ਇਹ ਬਲਵੰਤ ਸਿੰਘ ਹੋਰੀਂ ਅੜੇ ਹੋਏ ਹੈ ਤੇ ਨਾਲ ਇਹ ਵੀ ਨਹੀਂ ਕਹਿੰਦੇ ਸਾਨੂੰ ਐਂ ਤਾਂ ਪਤਾ ਲੱਗੇ ਵੀ ਛੱਡੋਗੇ ਜਾਂ ਨਾ ਛੱਡੋਗੇ। ਫਿਰ ਅਸੀਂ ਇੱਥੋਂ ਦੇ ਜਿਹੜਾ SSP ਦਫ਼ਤਰ ਨਾਲ ਸੰਪਰਕ ਕੀਤਾ, ਉਹਨਾਂ ਨੇ ਵੀ ਕਿਹਾ ਠੀਕ ਹੈ, ਤੁਹਾਡਾ ਬੰਦਾ ਰਿਲੀਜ਼ ਕਰ ਦਿੰਦੇ ਆ। ਪਰ ਹਾਲ ਤੱਕ ਆਹ 6 ਵੱਜ ਚੁੱਕੇ ਆ, ਨਹੀਂ ਹੋਇਆ। ਤੇ ਅਸੀਂ ਉਹ ਰੋਮਾਣਾ ਸਾਹਿਬ ਹੈ ਸਾਬਕਾ DSP, ਜਿਹੜੇ ਸਰਕਾਰ ਦੇ ਰੱਖੇ ਹੋਏ ਗੱਲਬਾਤ ਲਈ, ਉਹਨਾਂ ਨਾਲ ਵੀ ਗੱਲ ਕੀਤੀ, ਫਿਰ ਤੁਸੀਂ ਮੂਹਰੇ ਆਉਣੇ ਹੁੰਦੇ ਹੋ ਤੇ ਹੁਣ ਦੇਖੋ ਤੁਹਾਡੀ ਪੁਲਿਸ ਇਹ ਕਰ ਰਹੀ ਹੈ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਪ੍ਰਧਾਨ ਜੀ ਮੈਂ ਕਹਿ ਤਾ ਇਹਨਾਂ ਦਾ ਲਿਸਟ 'ਚੋਂ ਨਾਂ ਕੱਟਿਆ ਜਾਣਾ, ਇਹਨਾਂ ਕਿਤੇ ਪੁਰਾਣੀ ਲਿਸਟ ਸੀ ਉਹਦੇ 'ਚ ਨਾਂ ਸੀ ਇਹਨਾਂ ਦਾ, ਤੇ ਇਸ ਲਈ ਉਹ ਸ਼ਾਮ ਤਾਈਂ ਘਰੇ ਆ ਜਾਣਗੇ। ਤੇ ਸਾਡੀ ਤੁਹਾਡੇ ਚੈਨਲ ਦੇ ਜ਼ਰੀਏ ਇਹ ਇਹਨਾਂ ਨੂੰ ਅਪੀਲ ਵੀ ਹੈ ਤੇ ਚੇਤਾਵਨੀ ਵੀ ਹੈ ਵੀ ਜੇ ਕੱਲ੍ਹ ਤੱਕਰ, ਸ਼ਾਮ ਤੱਕਰ ਸਾਡਾ ਮਤਲਬ ਇਹ ਆਗੂ ਬਲਵੰਤ ਮਹਿਰਾਜ ਨਾ ਇਹਨਾਂ ਨੇ ਛੱਡਿਆ, ਨਾ ਰਿਲੀਜ਼ ਕੀਤਾ, ਉਹਨੂੰ ਜੇਲ੍ਹ ਜੂਲ ਭੇਜਤਾ, ਤਾਂ ਤੜਕੇ ਤੋਂ ਫਿਰ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵੱਡੇ ਪੱਧਰ ਤੇ ਪਿੰਡਾਂ 'ਚ ਲਾ ਕੇ ਸੁਨੇਹੇ ਤੜਕੇ DSP ਦਫ਼ਤਰ ਘੇਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੋਊ।
ਰੋਮਾਣਾ ਸਾਹਿਬ ਨਾਲ ਗੱਲ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਰੋਮਾਣਾ ਸਾਹਿਬ ਨਾਲ ਗੱਲ ਹੋਈ ਨੂੰ ਘੱਟੋ ਘੱਟ ਘੰਟੇ ਦੇ ਕਰੀਬ ਹੋ ਚੁੱਕਿਆ ਜੀ।
ਕੀ ਰਿਐਕਸ਼ਨ ਕੀ ਸੀ ਉਹਨਾਂ ਦਾ ਮੂਹਰੋਂ?
ਉਹਨਾਂ ਦਾ ਵੀ ਬਹੁਤ ਵਧੀਆ ਰਿਐਕਸ਼ਨ ਸੀ। ਉਹ ਕਹਿੰਦਾ ਵੀ ਤੁਹਾਡੀ ਜਥੇਬੰਦੀ ਨਾਲ ਕੀ ਲੈਣਾ ਦੇਣਾ, ਮੈਨੂੰ ਤਾਂ ਪਤਾ ਹੈ ਵੀ ਤੁਹਾਡੀ ਜਥੇਬੰਦੀ ਇਹਦੇ 'ਚ ਹੈ ਨਹੀਂ, ਕਿਉਂਕਿ ਸਾਨੂੰ ਰੋਮਾਣਾ ਸਾਹਿਬ ਉੱਥੇ ਸ਼ੰਭੂ ਬਾਰਡਰ 'ਤੇ ਵੀ ਮਿਲਦੇ ਰਹੇ ਆ, ਉੱਥੇ ਟਰਾਂਸਫਾਰਮਰ ਵੀ ਧਰ ਕੇ ਆਏ ਆ। ਇਸ ਲਈ ਮੇਰਾ ਨੰਬਰ ਵੀ ਫੀਡ ਸੀ ਉਹਨਾਂ ਕੋਲੇ। ਕਹਿੰਦੇ ਜੀ ਅਸੀਂ ਹੁਣੇ ਹੀ ਕਰਦੇ ਹਾਂ ਕੋਸ਼ਿਸ਼। ਉਹਨਾਂ ਦਾ ਜਿਹੜਾ ਰੈਪੂਟੇਸ਼ਨ ਸੀ, ਉਹਨਾਂ ਦਾ ਜਿਹੜਾ ਕੰਮ ਸੀ ਉਹ ਠੀਕ ਸੀ, ਵਧੀਆ ਸੀ। ਤੇ ਨਾਲ ਦੀ ਨਾਲ ਉਹਨਾਂ ਨੇ ਰਿਪਲਾਈ ਵੀ ਦਿੱਤਾ ਗੱਲ ਕਰਕੇ ਵੀ ਮੈਂ DSP ਸਾਹਿਬ ਨੂੰ ਵੀ ਕਹਿ ਤਾ ਤੇ ਉੱਥੇ ਪ੍ਰਸ਼ਾਸਨ ਨੂੰ ਵੀ ਕਹਿ ਤਾ ਵੀ ਇਹਦਾ ਲਿਸਟ ਦੇ ਵਿੱਚੋਂ ਨਾਂ ਕੱਟੋ ਤੇ ਇਹਨੂੰ ਰਿਲੀਜ਼ ਕਰੋ।
ਜੇ ਪ੍ਰਸ਼ਾਸਨ ਬਲਵੰਤ ਮਹਿਰਾਜ ਨੂੰ ਨਹੀਂ ਛੱਡ ਰਿਹਾ ਹੈਗਾ ਤੇ ਸਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਤੁਸੀਂ?
ਲੋਕਾਂ ਨੂੰ ਸਾਡਾ ਇਹੀ ਸੱਦਾ ਹੈ ਵੀ ਸ਼ਾਮ ਤੱਕਰ ਜੇ ਬਲਵੰਤ ਮਹਿਰਾਜ ਨਹੀਂ ਆਉਂਦਾ ਤਾਂ ਤੜਕੇ ਵੱਡੀ ਪੱਧਰ ਤੇ ਭਰਾਵੋ ਇਹਨੂੰ ਆਪਦਾ ਕੰਮ ਸਮਝਦੇ ਹੋਏ, ਕਿਉਂਕਿ ਨਹੀਂ ਤਾਂ ਪੁਲਿਸ ਹਰੇਕ ਨਾਲ ਹੀ ਇੱਥੋਂ ਦਾ ਧੱਕਾ ਕਰਨ ਲੱਗ ਜਾਊ। ਇਸ ਲਈ ਵੱਡੀ ਗਿਣਤੀ ਦੇ ਵਿੱਚ DSP ਦਫ਼ਤਰ ਵਿਖੇ ਪਹੁੰਚੋ ਤਾਂ ਕਿ ਆਪਾਂ ਇੱਥੋਂ ਦੇ DSP ਦਾ ਘਿਰਾਓ ਕਰ ਸਕੀਏ। ਇਹ ਸਾਡੀ ਚੇਤਾਵਨੀ ਹੈ।